ਕਿਸੇ ਸਮੇਂ ਦੇ ਵਿੱਚ ਮੁੰਡਾ ਨਾਲੇ ਕੁੜੀ ਦੋਹੇ ਵਿਆਹੇ ਗਏ ਅਤੇ ਉਹ ਪੜ੍ਹੇ ਲਿਖੇ ਸੀਗੇ ਅਤੇ ਉਹ ਜਵਾਕਾਂ ਨੂੰ ਪੜ੍ਹਾਉਂਦੇ ਹੁੰਦੇ ਇੱਕ ਛੋਟੇ ਜਿਹੇ ਕਮਰੇ ਨੂੰ ਕਿਰਾਏ 'ਤੇ ਲੈ ਕੇ ਕਿਸੇ ਪਿੰਡ ਦੇ ਵਿੱਚ। ਅਤੇ ਉਹਨਾਂ ਨੇ ਦੇਖਿਆ ਵੀ ਇਹ ਵੀ ਪੜ੍ਹਾਈ ਕਰਾਉਂਦੇ ਹਾਂ ਵੀ ਬੱਚਤ ਹੈਗੀ ਹੈ ਵੀ ਨੌਕਰੀ ਕਰਨ ਦੀ ਥਾਂ 'ਤੇ ਵੀ ਜੇ ਇਹੀ ਕੰਮ ਨੂੰ ਵੱਡਾ ਕਰਿਆ ਜਾਵੇ। ਉਹ ਉਹਨਾਂ ਨੇ ਆਪਦੇ ਪਿਓ ਕੋਲੋਂ ਪੈਸੇ ਮੰਗੇ, ਉਹਨਾਂ ਨੇ ਦਿੱਤੇ ਨਾ ਅਤੇ ਉਹ ਮੁੰਡਾ ਆਪਦੇ ਸਹੁਰੇ ਘਰੇ ਵਗ ਗਿਆ। ਕਹਿੰਦਾ ਜੀ ਵੀ ਐਂ ਕਰਕੇ ਮੈਂ ਸਕੂਲ ਸ਼ੁਰੂ ਕਰਨਾ ਵੀ ਮੈਨੂੰ ਕੋਈ ਯੋਗਦਾਨ ਦਿਓ। ਕਹਿੰਦੇ ਵੀ ਕਾਕਾ ਐਵੇਂ ਆ ਗੱਲ, ਬਜ਼ੁਰਗ ਉਹਨਾਂ ਦੇ ਸਿਆਣੇ ਸੀ। ਕਹਿੰਦੇ ਵੀ ਜੇ ਐਵੇਂ ਆ ਗੱਲ ਵੀ ਜੇ ਕਹਿੰਦੇ ਤੈਨੂੰ ਵੀ ਸਾਰੇ ਪੈਸੇ ਹੀ ਦੇ ਤੇ, ਕਹਿੰਦੇ ਤੈਨੂੰ ਫਰੀ ਦੀ ਚੀਜ਼ ਕਈ ਵਾਰੀ ਹਜ਼ਮ ਨਹੀਂ ਆਉਂਦੀ ਹੁੰਦੀ, ਕਹਿੰਦੇ ਵੀ ਤੂੰ ਨੁਕਸਾਨ ਹੀ ਨਾ ਕਰ ਦੇ, ਵੀ ਤੈਨੂੰ ਸਾਰਾ ਕੁਝ ਬਣਿਆ ਬਣਾਇਆ ਮਿਲ ਜੂ। ਕਹਿੰਦੇ ਤੈਨੂੰ ਐਂ ਕਰਦੇ ਆ ਵੀ ਤੈਨੂੰ ਵੀ ਲੋਨ ਲੈਣ ਜੋਗਰੇ ਪੈਸੇ ਦੇ ਦਿੰਦੇ ਆ, ਵੀ ਤੂੰ ਲੋਨ ਲੈ ਕੇ ਵੀ ਆਪਦਾ ਸਕੂਲ ਸ਼ੁਰੂ ਕਰ ਲਾ ਅਤੇ ਵਿੱਦਿਆ ਵਿੱਦਿਅਕ ਅਦਾਰਾ ਸ਼ੁਰੂ ਕਰ ਲਾ। ਕਹਿੰਦੇ ਵੀ ਜੇ ਤਾਂ ਤੂੰ ਯੋਗ ਹੋਇਆ ਅਤੇ ਫਿਰ ਤਾਂ ਕਹਿੰਦੇ ਵੀ ਤੂੰ ਲੋਨ ਵੀ ਤਾਰ ਦੇਗਾ, ਸਕੂਲ ਵੀ ਕਹਿੰਦੇ ਵੀ ਤੇਰਾ ਸਹੀ ਚੱਲ ਪਊਗਾ। ਜੇ ਕਹਿੰਦੇ ਤੂੰ ਯੋਗ ਨਾ ਹੋਇਆ, ਕਹਿੰਦੇ ਵੀ ਅਸੀਂ ਤੈਨੂੰ ਸਕੂਲ ਸ਼ੁਰੂ ਕਰਨ ਨੂੰ ਜਿੰਨੇ ਪੈਸੇ ਦੇਵਾਂਗੇ, ਕਹਿੰਦੇ ਤੈਨੂੰ ਖਰਾਬ ਕਰ ਦੇਗਾ। ਅਤੇ ਸਮਾਂ ਕਹਿੰਦੇ ਵੀ ਗਵਾਹ ਸੀਗਾ, ਉਹਨਾਂ ਨੇ ਸਕੂਲ ਵਧੀਆ ਤਰੀਕੇ ਨਾਲ ਚਲਾਇਆ ਅਤੇ ਕਾਫੀ ਵਧੀਆ ਆਮਦਨ ਕਰੀ ਅਤੇ ਬਹੁਤ ਜਵਾਕਾਂ ਨੂੰ ਪੜ੍ਹਾਇਆ। ਅਤੇ ਕਹਿਣ ਦਾ ਭਾਵ ਇਹ ਹੈਗਾ ਵੀ ਜੇ ਇਨਸਾਨ ਯੋਗ ਹੋਵੇ ਉਹ ਹੱਲ ਕਰ ਹੀ ਲੈਂਦਾ ਹੁੰਦਾ, ਜਿਹੜਾ ਇਨਸਾਨ ਯੋਗ ਨਹੀਂ ਹੁੰਦਾ ਹੈਗਾ ਉਹਦਾ ਕੁਛ ਨਹੀਂ ਬਣਦਾ ਹੁੰਦਾ, ਉਹ ਬਸ ਬੈਠੇ ਰਹਿ ਜਾਂਦਾ ਹੁੰਦਾ।